ਜਦੋਂ ਇੱਥੇ ਆ ਕਰਕੇ ਡੱਲਾ ਚੌਧਰੀ ਦਰਸ਼ਨ ਕਰਦਾ ਤੇ ਸਾਧ ਸੰਗਤ ਦਰਸ਼ਨ ਕਰਕੇ ਨਾ ਇੱਕ ਵਿਅੰਗ ਜਿਹਾ ਸਤਿਗੁਰਾਂ ਤੇ ਕੱਸਦਾ ਹੈ। ਜਿਵੇਂ ਅਸੀਂ ਕਿਸੇ ਤੇ ਵਿਅੰਗ ਕਰਦੇ ਹਾਂ, ਮਖੌਲ ਕਰਦੇ ਹਾਂ। 500 ਫੌਜ ਸੀ ਉਹਦੇ ਕੋਲ ਸਿਪਾਹੀਆਂ ਦੀ, ਤੇ ਵਿਅੰਗ ਕੀ ਕਰਦਾ, ਕਹਿੰਦਾ ਕਿ ਗੁਰੂ ਹੋਵੇ ਤੇ ਗੁਰੂ ਦੇ ਕੋਲ ਸਿੰਘ ਹੋਣ, ਮੈਂ ਚੌਧਰੀ ਹਾਂ, ਮੇਰੇ ਕੋਲ 500, ਤੇ ਵਿਅੰਗ ਪਤਾ ਕੀ ਕਰਦਾ? ਕਹਿਣ ਲੱਗਾ, ਨਾ ਡੱਲਾ ਨਾ ਮੱਲਾ, ਗੁਰੂ ਗੋਬਿੰਦ ਸਿੰਘ ਇਕੱਲਾ। ਕਿ ਪਾਤਸ਼ਾਹ ਮੈਨੂੰ ਯਾਦ ਕਰਦੇ, ਮੈਂ ਡੱਲਾ, ਮੱਲਾ ਮੇਰੀਆਂ ਫੌਜਾਂ, ਮੈਂ ਆਉਂਦਾ ਤੁਹਾਡੇ ਕੋਲ। ਇਹ ਜਿਹੜਾ ਨੁਕਸਾਨ ਹੋਇਆ, ਚਾਰ ਸਾਹਿਬਜ਼ਾਦੇ ਸ਼ਹੀਦ ਹੋਏ, ਸਰਸਾਂ ਦੀ ਭੇਟ ਪਰਿਵਾਰ ਚੜ੍ਹ ਗਿਆ, ਮੈਂ ਤੁਹਾਡੇ ਕੋਲੇ ਆਉਂਦਾ, ਮੈਂ ਤੁਹਾਡੇ ਨਾਲ ਜੰਗ ਦੇ ਮੈਦਾਨ ਵਿੱਚ ਤੁਹਾਡੀ ਮਦਦ ਕਰਦਾ, ਤੁਸੀਂ ਮੈਨੂੰ ਯਾਦ ਕਰਦੇ। ਨਾ ਡੱਲਾ ਨਾ ਮੱਲਾ, ਗੁਰੂ ਗੋਬਿੰਦ ਸਿੰਘ ਇਕੱਲਾ। ਤੇ ਪਾਤਸ਼ਾਹ ਅੱਗੋਂ ਪਤਾ ਕੀ ਕਹਿੰਦੇ ਨੇ? ਪਾਤਸ਼ਾਹ ਮੁਸਕਰਾ ਕਰਕੇ ਕਹਿਣ ਲੱਗੇ, ਕੀ ਹੋਇਆ ਜੇ ਨਾ ਡੱਲਾ ਨਾ ਮੱਲਾ, ਗੁਰੂ ਗੋਬਿੰਦ ਸਿੰਘ ਨਾਲ ਅੱਲਾ। ਸਾਹਿਬ ਕਹਿੰਦੇ, ਮੇਰੇ ਨਾਲ ਪ੍ਰਮਾਤਮਾ ਸੀ। ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ੋ ਰਾਜ਼ਿਕ ਰਹਾ ਕੁਲ ਰਹੀਮ, ਐਮਾ ਬਖਸ਼ ਬਖਸ਼ਿੰਦੇ ਓ ਦਸਤਗੀਰ, ਅਤਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ। ਵੇਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜੀਵਨ ਇੰਨਾ ਸੰਘਰਸ਼ਮਈ ਹੈ ਸਾਧ ਸੰਗਤ, ਪਾਤਸ਼ਾਹ ਨੇ ਕਿਤੇ ਵੀ ਨਹੀਂ ਲੁਕਾਇਆ। ਜੇ ਬਹਾਦਰ ਸ਼ਾਹ ਕਹਿੰਦਾ ਕਿ ਪਾਤਸ਼ਾਹ ਤੁਹਾਡਾ ਨਾਲ ਤੁਹਾਡੇ ਇੰਨਾ ਧੱਕਾ ਹੋਇਆ, ਤੁਹਾਨੂੰ ਕੋਈ ਰੰਜ ਨਹੀਂ ਆਉਂਦਾ? ਤੁਹਾਨੂੰ ਕੋਈ ਗੁੱਸਾ ਹੋਵੇ, ਕੋਈ ਗਿਲਾ ਹੋਵੇ, ਤੁਹਾਡੇ ਮਨ ਦੇ ਵਿੱਚ ਕੋਈ ਇਹ ਗੁੱਸਾ ਹੋਵੇ ਕਿ ਮੈਂ ਗਿਣਤੀ ਦੇ ਵਿੱਚ ਥੋੜ੍ਹਾ ਸੀ ਜਾਂ ਮੇਰਾ ਪਰਿਵਾਰ ਕੁਰਬਾਨ ਹੋ ਗਿਆ, ਝੂਠੀਆਂ ਕਸਮਾਂ ਖਾ ਕਰਕੇ ਮੇਰੇ ਪਰਿਵਾਰ ਤੇ ਹੱਲੇ ਕੀਤੇ ਗਏ, ਕੋਈ ਰੰਜ ਹੋਵੇ? ਸਾਹਿਬ ਕਹਿੰਦੇ, ਬਹਾਦਰ ਸ਼ਾਹ, ਕੋਈ ਰੰਜ ਨਹੀਂ। ਮੈਂ ਬੁਲੰਦੀ ਸੇ ਗੁਜ਼ਰਾ, ਮੈਂ ਪਸਤੀ ਸੇ ਗੁਜ਼ਰਾ, ਮੈਂ ਜਹਾਂ ਸੇ ਗੁਜ਼ਰਾ, ਬੜੀ ਮਸਤੀ ਸੇ ਗੁਜ਼ਰਾ। ਮੈਨੂੰ ਕੋਈ ਕਿਸੇ ਤੇ ਰੰਜ ਨਹੀਂ, ਮੈਂ ਜਿੱਥੋਂ ਦੀ ਲੰਘਿਆ, ਮਸਤੀ ਨਾਲ ਲੰਘਿਆ, ਕਿਉਂਕਿ ਕਮਾਲ ਦੀ ਕਰਾਮਾਤ ਉਸ ਪਰਮਾਤਮਾ ਦੀ, ਜਿਹੜਾ ਰਿਜ਼ਕ ਦੇਣ ਵਾਲਾ, ਜਿਹੜਾ ਪਾਲਣਹਾਰ ਹੈ, ਜਿਹੜਾ ਘਟ ਘਟ ਕੇ ਅੰਤਰ ਕੀ ਜਾਣਤ ਹੈ, ਜਿਸ ਤੋਂ ਕੁਝ ਲੁਕਾਇਆ ਨਹੀਂ ਜਾ ਸਕਦਾ। ਜਦੋਂ ਮੇਰੇ ਨਾਲ ਉਹ ਹੈ, ਮੈਨੂੰ ਕਿਸੇ ਗੱਲ ਦੀ ਪਰਵਾਹ ਨਹੀਂ। ਪਰਵਾਹ ਨਹੀਂ ਕਿਸੇ ਕੇਰੀ, ਬਾਝ ਸੱਚੇ ਨਾਇ। ਸਾਹਿਬ ਕਹਿੰਦੇ, ਮੈਨੂੰ ਕੋਈ ਪਰਵਾਹ ਨਹੀਂ। ਕੀ ਹੋਇਆ ਜੇ ਨਾ ਡੱਲਾ ਨਾ ਮੱਲਾ, ਗੁਰੂ ਗੋਬਿੰਦ ਸਿੰਘ ਨਾਲ ਅੱਲਾ, ਮੇਰੇ ਨਾਲ ਪਰਮਾਤਮਾ ਹੈ।